ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਾਂਗੇ ਕਿ ਪੀਰਾਂ ਦੀ ਚਾਦਰ। ਸੋ ਆਪਾਂ ਸਾਰੇ ਹੀ ਜਦੋਂ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤੇ ਇਹ ਮਾਨਤਾ ਰੱਖਦੇ ਹਾਂ ਕਿ ਜਦੋਂ ਕੋਈ ਖੁਸ਼ੀ ਦਾ ਟਾਈਮ ਹੁੰਦਾ ਹੈ ਤੇ ਅਸੀਂ ਸੁੱਖਣਾ ਸੁੱਖਦੇ ਹਾਂ, ਉਹ ਫਿਰ ਸੁੱਖਣਾ ਪੂਰੀਆਂ ਕਰਦੇ ਹਾਂ ਜਾਂ ਫਿਰ ਵੈਸੇ ਹੀ ਚਾਦਰ ਪੀਰਾਂ ਦੀ ਚੜ੍ਹਾ ਦਿੰਦੇ ਹਾਂ। ਸੋ ਪੀਰਾਂ ਦੀ ਚਾਦਰ 'ਤੇ ਹੀ ਆਪਾਂ ਅੱਜ ਇੱਕ ਇਹ ਵੀਡੀਓ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ। ਸੋ ਇੱਥੇ ਇੱਕ ਕਮੈਂਟ ਸੀ ਜਿਨ੍ਹਾਂ ਨੇ ਲਿਖਿਆ ਸੀ ਕਿ ਮੇਰੀ ਭਾਬੀ ਜੀ ਆਪਣੇ ਪੇਕੇ ਘਰ ਤੋਂ ਚਾਦਰ ਪੀਰਾਂ ਦੀ ਲੈ ਆਏ ਆ, ਸੋ ਅਸੀਂ ਇਹਦਾ ਕੀ ਕਰੀਏ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ। ਸੋ ਬਾਕੀ ਆਪਾਂ ਇਹਦੇ ਨਾਲ ਨਾਲ ਇਹ ਵੀ ਦੱਸਾਂਗੇ ਕਿ ਪੀਰਾਂ ਦੀ ਚਾਦਰ ਚੜ੍ਹਾਉਣ ਦਾ ਮਤਲਬ ਕੀ ਹੈ, ਕਿਉਂ ਚੜ੍ਹਾਈ ਜਾਂਦੀ, ਕਿਉਂ ਇਹ ਸੁੱਖਣਾ ਸੁੱਖੀ ਜਾਂਦੀ ਹੈ ਤੇ ਬਹੁਤ ਉੱਤਮ ਸੁੱਖਣਾ ਵੀ ਹੈ। ਸੋ ਬਹੁਤ ਹੀ ਵਧੀਆ ਕਰਮ ਹੈ ਜਿਹੜੇ ਪੀਰਾਂ ਦੀ ਚਾਦਰ ਚੜ੍ਹਾ ਦਿੰਦੇ ਆ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਸਾਲ 'ਚ ਇੱਕ ਵਾਰ ਇਹ ਕਰਮ ਕਰ ਹੀ ਦੇਣਾ ਚਾਹੀਦਾ ਆ, ਜਿੱਥੇ ਵੀ ਤੁਸੀਂ ਦਰਗਾਹ 'ਤੇ ਜਾਂਦੇ ਹੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ, ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਇੱਥੇ ਜੋ ਪਹਿਲੀ ਕਮੈਂਟ ਹੈ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਮੈਨੂੰ ਕਾਲੇ ਸੱਪ ਨੇ ਕੱਟਿਆ, ਸੋ ਇਹਦੇ ਵਿੱਚ ਮੈਨੂੰ ਕੀ ਕਰਨਾ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਬੁਰਾ ਸੁਪਨਾ ਆਇਆ। ਸੋ ਦੇਖੋ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਜੀ। ਜਿਨ੍ਹਾਂ ਨੂੰ ਵੀ ਇਸ ਤਰ੍ਹਾਂ ਸੁਪਨਾ ਆਉਂਦਾ ਹੈ ਕਿ ਨਾਗ ਸੁਪਨੇ ਵਿੱਚ ਡੱਸਦਾ ਹੈ, ਤਾਂ ਤੁਹਾਨੂੰ ਇੱਕ ਕਰਮ ਕਰਨਾ ਚਾਹੀਦਾ ਕਿ ਐਤਵਾਰ ਦੇ ਦਿਨ ਉਹਨਾਂ ਦੇ ਨਾਮ ਦਾ ਦੁੱਧ ਜ਼ਰੂਰ ਪਾ ਕੇ ਆਇਆ ਕਰੋ ਸ਼ਿਕੰਡੀ 'ਤੇ। ਸੋ ਬਾਕੀ ਜੇਕਰ ਤੁਸੀਂ ਸ਼ਿਕੰਡੀ ਨਹੀਂ ਜਾ ਸਕਦੇ ਤੇ ਘਰ ਵਿੱਚ ਦਰਬਾਰ ਹੈ ਤਾਂ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਘਰ ਵਿੱਚ ਦਿਓ। ਐਤਵਾਰ ਦੇ ਦਿਨ ਖਾਸ ਕਰਕੇ ਦੇਣਾ ਹੀ ਚਾਹੀਦਾ ਛਿੱਟਾ, ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਤੇ ਨਾਗ ਵੀ ਨਾਲ ਨਾਲ ਚੱਲਦੇ ਆ।
ਸੋ ਇਸ ਕਰਕੇ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਇਹ ਇੱਕ ਛੋਟਾ ਜਿਹਾ ਕਰਮ ਨਾਲ ਦੀ ਨਾਲ ਹਰ ਇੱਕ ਨੂੰ ਕਰਨਾ ਚਾਹੀਦਾ ਹੈ ਕਿ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਦੇ ਦਿੱਤਾ ਜਾਵੇ ਘਰ ਵਿੱਚ, ਤਾਂ ਫਿਰ ਇਸ ਤਰ੍ਹਾਂ ਦੇ ਸੁਪਨੇ ਨਹੀਂ ਆਉਂਦੇ। ਜਦੋਂ ਥੋੜ੍ਹੀ ਬਹੁਤ ਨਾਰਾਜ਼ਗੀ ਹੁੰਦੀ ਹੈ ਜਾਂ ਫਿਰ ਉਹ ਆਪਣਾ ਕੋਈ ਕਰਮ ਕਰਾਉਣਾ ਚਾਹੁੰਦੇ ਆ, ਤਾਂਹੀਓ ਇਹ ਸੰਕੇਤ ਆਉਂਦੇ ਆ। ਬਾਕੀ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੁੰਦੀ ਕਿ ਸਾਨੂੰ ਸੁਪਨਾ ਇਸ ਤਰ੍ਹਾਂ ਦਾ ਆਇਆ ਤੇ ਸ਼ਾਇਦ ਸਾਡੇ ਨਾਲ ਕੁਛ ਐਸਾ ਹੋਵੇਗਾ। ਸੋ ਬਿਲਕੁਲ ਵੀ ਨਹੀਂ। ਕਈ ਵਾਰ ਦੁੱਖ ਜੋ ਜ਼ਿੰਦਗੀ ਵਿੱਚ ਆਉਣ ਵਾਲਾ ਹੁੰਦਾ ਹੈ, ਉਹ ਸੁਪਨੇ ਰਾਹੀਂ ਵੀ ਮਾਲਕ ਕੱਟ ਦਿੰਦਾ ਹੈ। ਸੋ ਇਹਦੇ ਦੋ ਕਾਰਨ ਹੋ ਜਾਂਦੇ ਆ। ਸੋ ਬਾਕੀ ਇਹ ਇੱਕ ਕਰਮ ਕਰ ਦਿਓ, ਚੰਗਾ ਹੀ ਕਰਮ ਆ ਕਿ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਦੇਣਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਜੋ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅਸੀਂ ਹਰ ਰੋਜ਼ ਘਰ ਵਿੱਚ ਪੀਰਾਂ ਦੇ ਚਿਰਾਗ ਰੋਸ਼ਨ ਕਰ ਸਕਦੇ ਹਾਂ। ਸੋ ਇਹ ਤੁਹਾਡੀ ਆਪ ਦੀ ਸ਼ਰਧਾ ਹੈ ਕਿ ਤੁਸੀਂ ਹਰ ਰੋਜ਼ ਘਰ ਵਿੱਚ ਚਿਰਾਗ ਰੋਸ਼ਨ ਕਰਨਾ ਚਾਹੁੰਦੇ ਹੋ ਜਾਂ ਫਿਰ ਉਹਨਾਂ ਦੇ ਦਿਨ 'ਤੇ ਕਰਨਾ ਚਾਹੁੰਦੇ ਹੋ। ਇਹ ਤੁਸੀਂ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਆਪ ਹੀ ਦੇਖੋ, ਕਿਉਂਕਿ ਜਿੱਦਾਂ ਮਨ ਟਿਕਦਾ ਹੈ, ਮਨ ਜੋ ਕਹਿੰਦਾ ਹੈ ਉਸ ਤਰ੍ਹਾਂ ਹੀ ਕਰਮ ਕਰ ਲੈਣਾ ਚਾਹੀਦਾ ਹੈ।
ਸੋ ਜੇਕਰ ਤੁਹਾਡਾ ਮਨ ਕਹਿੰਦਾ ਹੈ ਕਿ ਅਸੀਂ ਹਰ ਰੋਜ਼ ਚਿਰਾਗ ਰੋਸ਼ਨ ਕਰਨਾ ਹੈ ਤਾਂ ਹਰ ਰੋਜ਼ ਚਿਰਾਗ ਰੋਸ਼ਨ ਤੁਸੀਂ ਕਰ ਸਕਦੇ ਆ। ਸੋ ਆਪਣੇ ਤੇ ਇਹ ਦੇਖਣਾ ਹੈ ਕਿ ਅਸੀਂ ਕਿੱਦਾਂ ਤੇ ਕਿਸ ਹਿਸਾਬ ਨਾਲ ਇਹ ਕਰਮ ਕਰ ਸਕਦੇ ਹਾਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਨਾਲ ਦੀ ਨਾਲ ਇਹਨਾਂ ਨੇ ਕਮੈਂਟ ਵਿੱਚ ਇਹ ਲਿਖਿਆ ਹੈ, ਸੋ ਇਹ ਕਹਿੰਦੇ ਆ ਕਿ ਦੀਦੀ ਜੀ, ਅਸੀਂ ਜਦੋਂ ਵੀ ਤੁਹਾਡੀਆਂ ਵੀਡੀਓ ਸੁਣਨ ਲੱਗਦੇ ਹਾਂ ਤਾਂ ਨੀਂਦ ਕਿਉਂ ਆ ਜਾਂਦੀ ਹੈ? ਸੋ ਦੇਖੋ, ਜਦੋਂ ਵੀ ਆਪਾਂ ਰੱਬ ਘਰ ਦੀ ਗੱਲ ਕਰਾਂਗੇ ਜਾਂ ਸੁਣਾਂਗੇ ਤੇ ਉੱਥੇ ਕਾਲ ਦਾ ਪਹਿਰਾ ਹੁੰਦਾ ਹੈ। ਸੋ ਉਸ 'ਤੇ ਕਾਲ ਦਾ ਪਹਿਰਾ ਨਹੀਂ ਚੱਲਦਾ ਜਿਹੜਾ ਸੇਵਾ ਵਿੱਚ ਲੀਨ ਹੋ ਜਾਂਦਾ ਹੈ ਤੇ ਸੇਵਾ ਕਰਨੀ ਸ਼ੁਰੂ ਕਰਦਾ ਆ। ਸਿਰਫ ਇੱਕ ਆਪਣੀ ਜ਼ਿੰਦਗੀ ਦਾ ਟਾਰਗੇਟ ਜਿਹੜਾ ਬਣਾ ਲੈਂਦਾ ਹੈ ਇਨਸਾਨ ਕਿ ਮੈਂ ਸੇਵਾ ਕਰਨੀ ਹੈ ਤਾਂ ਕਰਨੀ ਹੈ, ਨਾਮ ਸਿਮਰਨਾ ਹੈ ਤਾਂ ਸਿਮਰਨਾ ਹੀ ਹੈ। ਜਦੋਂ ਇਨਸਾਨ ਇਹ ਇੱਕ ਟਾਰਗੇਟ ਬਣਾਉਂਦਾ ਹੈ ਤਾਂ ਫਿਰ ਉੱਥੇ ਇਹ ਜੋ ਕਾਲ ਦਾ ਪਹਿਰਾ ਆ ਨਹੀਂ ਚੱਲਦਾ। ਸੋ ਜਿਹੜਾ ਸ਼ੁਰੂਆਤ ਹੀ ਕਰ ਰਿਹਾ ਸੇਵਾ ਦੀ, ਕਿਤੇ ਮਨ ਟਿਕਦਾ ਹੈ ਸੇਵਾ ਵਿੱਚ, ਕਿਤੇ ਨਹੀਂ ਟਿਕਦਾ, ਸੋ ਉਹਦੇ 'ਤੇ ਫਿਰ ਕਾਲ ਹੈਵੀ ਹੁੰਦਾ ਹੈ। ਇਸ ਕਰਕੇ ਜਦੋਂ ਤੁਸੀਂ ਸੇਵਾ ਵੱਲ ਧਿਆਨ ਜੋੜ ਲਓਗੇ, ਸੇਵਾ ਕਰਦੇ ਜਾਓਗੇ ਤੇ ਇਸ ਤਰ੍ਹਾਂ ਤੁਹਾਡੇ ਨਾਲ ਨਹੀਂ ਹੋਵੇਗੀ। ਕਿਉਂਕਿ ਜਦੋਂ ਅਸੀਂ ਕਿਤੇ ਕਿਤੇ ਹੀ ਰੱਬ ਦਾ ਨਾਮ ਲੈਣਾ ਹੈ, ਕਿਤੇ ਕਿਤੇ ਹੀ ਰੱਬ ਦਾ ਨਾਮ ਲੈ ਲਿਆ ਵਰਨਾ ਨਹੀਂ ਲਿਆ, ਸੋ ਉਹਦੇ 'ਤੇ ਫਿਰ ਇਹ ਜਲਦੀ ਚੀਜ਼ਾਂ ਅਸਰ ਕਰਦੀਆਂ ਆ। ਸੋ ਬਾਕੀ ਜੇਕਰ ਹਰ ਰੋਜ਼ ਤੁਸੀਂ ਹਾਜ਼ਰੀ ਆਪਣੇ ਮੁਰਸ਼ਿਦ ਅੱਗੇ ਲਗਾਉਂਦੇ ਹੋ ਤਾਂ ਫਿਰ ਇਹ ਚੀਜ਼ਾਂ ਜਿਹੜੀਆਂ ਆ ਆਪਣੇ ਆਪ ਤੁਹਾਡੇ ਤੋਂ ਦੂਰ ਹੁੰਦੀਆਂ ਜਾਣਗੀਆਂ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਜੋ ਪੀਰਾਂ ਦੇ ਦਰਬਾਰ 'ਤੇ ਖੁੰਡੀ ਹੈ ਉਹਨੂੰ ਸਾਫ਼ ਕਰਨਾ ਚਾਹੀਦਾ ਹੈ ਜਾਂ ਨਹੀਂ? ਸੋ ਬਿਲਕੁਲ, ਜਦੋਂ ਵੀ ਸਫਾਈ ਕਰਦੇ ਹੋ, ਜੇਕਰ ਕੱਚੀ ਲੱਸੀ ਦੇ ਨਾਲ ਸਾਫ਼ ਕਰਦੇ ਹੋ ਤਾਂ ਬਹੁਤ ਹੀ ਵਧੀਆ ਗੱਲ ਹੈ, ਬਹੁਤ ਹੀ ਵਧੀਆ ਕਰਮ ਹੈ। ਕਿਉਂਕਿ ਕੱਚੀ ਲੱਸੀ ਦੇ ਨਾਲ ਜਦੋਂ ਅਸੀਂ ਦਰਬਾਰ ਨੂੰ ਇਸ਼ਨਾਨ ਕਰਾਉਂਦੇ ਹਾਂ ਤੇ ਕੱਚੀ ਲੱਸੀ ਦੇ ਨਾਲ ਜੋ ਵੀ ਸਮਾਨ ਪੀਰਾਂ ਫਕੀਰਾਂ ਦਾ ਦਰਬਾਰ ਵਿੱਚ ਹੁੰਦਾ ਹੈ ਉਹਨੂੰ ਵੀ ਸ਼ੁੱਧ ਕਰ ਦਿੰਦੇ ਹਾਂ। ਸੋ ਬਾਕੀ ਇਹ ਤੁਹਾਡੀ ਆਪ ਦੀ ਇੱਛਾ ਹੈ, ਜੇ ਕਰਨਾ ਚਾਹੁੰਦੇ ਹੋ ਤਾਂ ਕਰ ਵੀ ਸਕਦੇ ਹੋ, ਵਰਨਾ ਤੁਹਾਡੀ ਮਰਜ਼ੀ ਹੈ। ਸੋ ਵੈਸੇ ਜੇਕਰ ਤੁਸੀਂ ਉਹਨਾਂ ਦਾ ਸਮਾਨ ਜੋ ਵੀ ਹੈ ਦਰਬਾਰ ਵਿੱਚ ਉਹਨੂੰ ਸ਼ੁੱਧ ਕਰਦੇ ਹੋ ਇੱਕ ਹਫ਼ਤੇ ਬਾਅਦ ਹੀ ਸਹੀ, ਤਾਂ ਬਹੁਤ ਹੀ ਵਧੀਆ ਕਰਮ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਇੱਥੇ ਜੋ ਮੇਨ ਵਿਸ਼ਾ ਹੈ, ਆਪਾਂ ਵਿਸ਼ੇ ਬਾਰੇ ਜੋ ਗੱਲ ਕਰਨੀ ਹੈ ਕਿ ਪੀਰਾਂ ਦੀ ਚਾਦਰ ਚੜ੍ਹਾਈ ਕਿਉਂ ਜਾਂਦੀ ਹੈ। ਸੋ ਪਹਿਲਾਂ ਤਾਂ ਇੱਥੇ ਇੱਕ ਇੱਕ ਮਿੰਟ ਦਾ ਜਿਹੜਾ ਡਾਊਟ ਹੈ ਕਲੀਅਰ ਕਰ ਦਈਏ। ਕਹਿੰਦੇ ਕਿ ਸਾਡੇ ਭਾਬੀ ਹੁਣੀ ਆਪਣੇ ਘਰੋਂ ਚਾਦਰ ਪੀਰਾਂ ਦੀ ਲੈ ਆਏ ਆ, ਅਸੀਂ ਉਹਨੂੰ ਕੀ ਕਰੀਏ? ਸੋ ਉਹ ਦੇਖੋ, ਜੇਕਰ ਆਪਣੀ ਸ਼ਰਧਾ ਮੁਤਾਬਕ ਲੈ ਕੇ ਵੀ ਆਏ ਆ ਪੀਰਾਂ ਦੀ ਚਾਦਰ ਤੇ ਉਹਨਾਂ ਦਾ ਨਾਮ ਲੈ ਕੇ ਰੱਖ ਦਿਓ। ਵੈਸੇ ਆਪਣੇ ਪੇਕੇ ਘਰ ਦੇ ਵਿੱਚੋਂ ਕੋਈ ਇੱਦਾਂ ਚੀਜ਼ ਲੈ ਕੇ ਆਉਣੀ, ਕਿਉਂਕਿ ਉੱਥੇ ਵੀ ਦਰਬਾਰ ਹੋਵੇਗਾ, ਦਰਬਾਰ ਤੋਂ ਦੂਸਰੇ ਦਰਬਾਰ 'ਤੇ ਚੀਜ਼ ਚੜ੍ਹਾਉਣੀ ਇੱਦਾਂ ਨਹੀਂ ਚਾਹੀਦੀ। ਕਿਉਂਕਿ ਜਦੋਂ ਵੀ ਚੀਜ਼ ਚੜ੍ਹਾਓ ਨਵੀਂ ਹੀ ਲੈ ਕੇ ਚੜ੍ਹਾਓ, ਇਹ ਨਹੀਂ ਕਿ ਉੱਥੋਂ ਦਰਬਾਰ ਤੋਂ ਲਿਆਂਦੀ ਚੀਜ਼ ਇਹ ਆਪਾਂ ਇਸ ਦਰਬਾਰ 'ਤੇ ਚੜ੍ਹਾ ਦਈਏ। ਸੋ ਬਾਕੀ ਇਹ ਗਲਤੀਆਂ ਕਦੇ ਕਰਨੀਆਂ ਨਹੀਂ ਚਾਹੀਦੀਆਂ, ਕਿਉਂਕਿ ਇੱਕ ਇਨਸਾਨ ਹੈ ਇਸ ਤਰ੍ਹਾਂ ਦੀ ਗਲਤੀ ਕਰ ਲੈਂਦਾ ਹੈ ਅਤੇ ਹੁਣ ਜੋ ਮੂਹਰੇ ਪਰਿਵਾਰ ਵਾ ਉਹ ਕਈ ਸੋਚ ਵਿਚਾਰ ਦੇ ਵਿੱਚ ਪੈ ਜਾਂਦਾ ਹੈ। ਸੋ ਇਸ ਕਰਕੇ ਸੋਝੀ ਤੋਂ ਕੰਮ ਲਓ, ਹਮੇਸ਼ਾ ਸਿਆਣਿਆਂ ਦੀ ਸਲਾਹ ਦੇ ਨਾਲ ਹੀ ਚੱਲੋ ਤਾਂ ਵਧੀਆ ਗੱਲ ਹੈ। ਸੋ ਬਾਕੀ ਜੇਕਰ ਗਲਤੀ ਬਖਸ਼ਾਉਣੀ ਹੈ ਤਾਂ ਵਾਪਸ ਤੁਸੀਂ ਉੱਥੇ ਹੀ ਰੱਖਿਆ ਹੋ ਤਾਂ ਬਹੁਤ ਵਧੀਆ ਗੱਲ ਹੈ। ਸੋ ਬਾਕੀ ਇਹ ਤੁਹਾਡੀ ਆਪ ਦੀ ਸ਼ਰਧਾ ਹੈ ਕਿ ਤੁਸੀਂ ਕਿਸ ਤਰ੍ਹਾਂ ਕਰਮ ਕਰਨਾ ਚਾਹੁੰਦੇ ਹੋ। ਸੋ ਜੇਕਰ ਪੀਰਾਂ ਦੀ ਚਾਦਰ ਚੜ੍ਹਾਉਣੀ ਹੈ ਤਾਂ ਨਵੀਂ ਲੈ ਕੇ ਤੁਸੀਂ ਦਰਬਾਰ 'ਤੇ ਚੜ੍ਹਾ ਸਕਦੇ ਆ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਪੀਰਾਂ ਦੀ ਚਾਦਰ ਚੜ੍ਹਾਈ ਕਿਉਂ ਜਾਂਦੀ ਹੈ। ਸੋ ਪੀਰਾਂ ਦੀ ਚਾਦਰ ਅਸੀਂ ਇਸ ਕਰਕੇ ਚੜ੍ਹਾਉਂਦੇ ਹਾਂ, ਪੀਰ ਚਾਦਰ ਇਸ ਕਰਕੇ ਮੰਗਦੇ ਆ, ਜੇ ਕੋਈ ਇਸ਼ਾਰਾ ਆਉਂਦਾ ਹੈ ਚਾਦਰ ਦਾ ਤਾਂ ਚੜ੍ਹਾ ਦੇਣੀ ਚਾਹੀਦੀ ਹੈ, ਕਿਉਂਕਿ ਪੀਰ ਹਮੇਸ਼ਾ ਪਰਦਾ ਪਸੰਦ ਕਰਦੇ ਆ ਅਤੇ ਚਾਦਰ ਦੇ ਨਾਲ ਉਹ ਕਬਰ ਨੂੰ ਇੱਕ ਪਰਦਾ ਆਉਂਦਾ ਹੈ। ਸੋ ਜਿਹੜਾ ਕਿ ਪਰਦੇ ਦੇ ਵਿੱਚ ਬਹੁਤ ਕੁਛ ਹੈ, ਬੰਦ ਮੁੱਠੀ ਦੇ ਵਿੱਚ ਕਹਿੰਦੇ ਕਿ ਬਹੁਤ ਕੁਛ ਹੈ, ਖੁੱਲ੍ਹ ਜਾਵੇ ਤਾਂ ਕੁਛ ਵੀ ਨਹੀਂ। ਇਸੇ ਤਰ੍ਹਾਂ ਹੈ ਕਿ ਪਰਮਾਤਮਾ ਸਾਡੀਆਂ ਅਨੇਕਾਂ ਹੀ ਗਲਤੀਆਂ ਨੂੰ ਮਾਫ ਕਰਦਾ ਹੈ, ਪਰਦਾ ਪਾ ਦਿੰਦਾ ਹੈ। ਅਤੇ ਜੇਕਰ ਉੱਥੇ ਆਪਾਂ ਇਨਸਾਨੀ ਤੌਰ 'ਤੇ ਦੇਖਿਆ ਜਾਵੇ, ਹਰ ਕੋਈ ਹਰ ਇੱਕ ਦੀ ਗਲਤੀ ਤੋਂ ਪਰਦਾ ਚੱਕਣ ਲਈ ਤਿਆਰ ਰਹਿੰਦਾ ਹੈ। ਕੋਈ ਨਹੀਂ ਚਾਹੁੰਦਾ ਕਿ ਕਿਸੇ ਦੀ ਗੱਲ ਗੁੱਝੀ ਰਹਿ ਜਾਵੇ, ਹਰ ਕੋਈ ਮਜ਼ਾਕ ਰੌਲਾ ਪਾ ਦਿੰਦਾ ਹੈ। ਕੋਈ ਗਲਤੀ ਅਗਰ ਇਨਸਾਨ ਤੋਂ ਹੋ ਜਾਂਦੀ ਹੈ ਤੇ ਸਿਰਫ ਇੱਕ ਪਰਮਾਤਮਾ ਹੈ ਜਿਹੜਾ ਕਿ ਆਪਣੇ ਬੱਚਿਆਂ ਦੇ ਗੁਨਾਹਾਂ ਨੂੰ ਬਖਸ਼ ਵੀ ਦਿੰਦਾ ਹੈ, ਤਾਂ ਹਮੇਸ਼ਾ ਉਹਨਾਂ ਦੀਆਂ ਗਲਤੀਆਂ 'ਤੇ ਪਰਦਾ ਪਾ ਕੇ ਆਪਣੇ ਗਲ ਨਾਲ ਲਾ ਲੈਂਦਾ ਹੈ। ਜਦੋਂ ਇਨਸਾਨ ਚਾਹਵੇ ਕਿ ਮੈਂ ਪਰਮਾਤਮਾ ਦੀ ਤਰਫ ਜਾਣਾ ਹੈ, ਇਹ ਗਲਤੀਆਂ ਨਹੀਂ ਕਰਨੀਆਂ, ਆਪ ਨੂੰ ਸੁਧਾਰਨਾ ਹੈ। ਸੋ ਇਹ ਮਤਲਬ ਹੋ ਜਾਂਦਾ ਹੈ ਕਿ ਜਿਹੜੀ ਅਸੀਂ ਚਾਦਰ ਚੜ੍ਹਾਉਂਦੇ ਹਾਂ ਉਹ ਅਸੀਂ ਇੱਕ ਪਰਦਾ ਆਪਣੇ ਵੱਲੋਂ ਪਰਦਾ ਪੀਰ ਨੂੰ ਦੇ ਰਹੇ ਹਾਂ ਅਤੇ ਪੀਰ ਵੀ ਸਾਡੇ ਗੁਨਾਹਾਂ 'ਤੇ ਪਰਦਾ ਪਾਵੇਗਾ, ਸਾਨੂੰ ਬਖਸ਼ ਦੇਵੇਗਾ। ਜੋ ਅਨੇਕਾਂ ਗਲਤੀਆਂ ਸਾਡੇ ਤੋਂ ਹੋ ਜਾਂਦੀਆਂ ਹੈ ਉਹਨਾਂ ਦੀ ਸਾਨੂੰ ਮਾਫੀ ਦੇ ਦੇਵੇ ਅਤੇ ਇਹਨਾਂ ਗਲਤੀਆਂ 'ਤੇ ਪਰਦਾ ਪਾ ਦੇਵੇ, ਕਿਉਂਕਿ ਇੱਕ ਪਰਮਾਤਮਾ ਜਾਂ ਫਿਰ ਇੱਕ ਮਾਪਾ, ਇਹ ਦੋ ਹੀ ਤਰ੍ਹਾਂ ਹੀ ਹਮੇਸ਼ਾ ਆਪਣੇ ਬੱਚਿਆਂ ਦੀ ਗਲਤੀ 'ਤੇ ਪਰਦਾ ਪਾਉਂਦੀਆਂ ਆ। ਜੇਕਰ ਕਿਹਾ ਜਾਵੇ ਕਿ ਕੋਈ ਹੋਰ ਸਾਡੀਆਂ ਗਲਤੀਆਂ ਨੂੰ ਮਾਫ ਕਰ ਦੇਵੇ ਤਾਂ ਕਦੇ ਵੀ ਨਹੀਂ ਹੁੰਦਾ। ਮਾਪਾ ਆ ਬੱਚਾ ਅਨੇਕਾਂ ਗਲਤੀਆਂ ਕਰਦਾ, ਵੱਡੀ ਤੋਂ ਵੱਡੀ ਵੀ ਗਲਤੀ ਕਰ ਦਿੰਦਾ ਹੈ, ਫਿਰ ਵੀ ਆਪਣੇ ਬੱਚੇ ਦੀ ਗੁਨਾਹ ਨੂੰ ਮਾਫ ਕਰ ਦਿੰਦਾ ਹੈ ਅਤੇ ਹਮੇਸ਼ਾ ਆਪਣੀ ਬੁੱਕਲ ਵਿੱਚ ਸਮੇਟ ਲੈਂਦਾ। ਇਸੇ ਤਰ੍ਹਾਂ ਪਰਮਾਤਮਾ ਵੀ ਸਾਨੂੰ ਆਪਣੇ ਆਪ ਵਿੱਚ ਸਮੇਟ ਲੈਂਦਾ ਹੈ, ਸਾਡੀਆਂ ਗਲਤੀਆਂ ਨੂੰ ਮਾਫ ਕਰਕੇ ਆਪਣੇ ਗਲ ਨਾਲ ਲਾ ਲੈਂਦਾ ਹੈ। ਇੱਕ ਵਾਰ ਮਾਫੀ ਮੰਗਣ ਦੀ ਜ਼ਰੂਰਤ ਹੈ, ਪਰਮਾਤਮਾ ਮਾਫ ਕਰਨ ਲਈ ਤਿਆਰ ਰਹਿੰਦਾ ਹੈ। ਜੇਕਰ ਕੋਈ ਸਜ਼ਾ ਦਿੰਦਾ ਵੀ ਹੈ ਪਰਮਾਤਮਾ ਤਾਂ ਉਹ ਤੁਹਾਨੂੰ ਸਹੀ ਰਸਤੇ 'ਤੇ ਪਾਉਣ ਲਈ ਸਜ਼ਾ ਦਿੰਦਾ ਹੈ। ਸੋ ਹੋਰ ਇਹਦਾ ਕੋਈ ਵੀ ਕਾਰਨ ਨਹੀਂ ਹੁੰਦਾ। ਬਾਕੀ ਜੇਕਰ ਤੁਸੀਂ ਕੋਈ ਸੁੱਖਣਾ ਸੁੱਖਦੇ ਹੋ ਤਾਂ ਸਮਾਂ ਰਹਿੰਦੇ ਹੀ ਉਹ ਸੁੱਖਣਾ ਨੂੰ ਲਾਹ ਦੇਣਾ ਚਾਹੀਦਾ ਹੈ। ਸੋ ਜਦੋਂ ਅਸੀਂ ਸੁੱਖਣਾ ਸੁੱਖ ਕੇ ਭੁੱਲ ਜਾਂਦੇ ਹਾਂ, ਉਹ ਪਰਮਾਤਮਾ ਜੋ ਅਸੀਂ ਮੰਗਿਆ ਹੈ ਉਹ ਦੇ ਵੀ ਦਿੰਦਾ ਹੈ, ਪਰ ਅਸੀਂ ਭੁੱਲ ਜਾਂਦੇ ਹਾਂ ਤਾਂ ਫਿਰ ਉਹਨਾਂ ਗਲਤੀਆਂ ਦੀ ਸਜ਼ਾ ਥੋੜ੍ਹੀ ਬਹੁਤ ਮਿਲਦੀ ਹੈ। ਇਸ ਕਰਕੇ ਕਦੇ ਵੀ ਇਹੋ ਜਿਹੀ ਗਲਤੀ ਨਾ ਕਰੋ। ਜੇਕਰ ਸੁੱਖਣਾ ਸੁੱਖੀ ਹੈ ਤਾਂ ਉਹ ਸੁੱਖ ਨੂੰ ਪੂਰੀ ਕਰੋ।